ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ Sada Punjab ਟੀਮ ਵਾਲੇ ਕਮਲਵੀਰ ਜੀ ਹੋਰੇ ਹਨਾ, ਜੋ ਕਿ ਪਿਛਲੇ ਕੁਝ ਟਾਈਮ ਵਿੱਚ ਹੀ ਵੋਟਾਂ ਪਾਈਆਂ ਸੀਗੀਆਂ, ਤੇ ਸੋ ਉਹਨਾਂ ਦੀ ਜਿਹੜੇ ਮੰਮੀ ਆ ਹਨਾ, ਉਹਨਾਂ ਨੂੰ ਸਰਬਸੰਮਤੀ ਨਾਲ ਉਹਨਾਂ ਦੇ ਮੰਮੀ ਪਾਪਾ ਨੂੰ ਸਰਪੰਚ ਬਣਾਇਆ ਗਿਆ ਸੀਗਾ ਹਨਾ। ਸੋ ਜਦੋਂ ਉਹਨਾਂ ਨੂੰ ਸਰਪੰਚ ਬਣਾਇਆ ਗਿਆ ਸੀ ਤਾਂ ਉਦੋਂ ਉਹਨਾਂ ਨੇ ਇੱਕ ਵਲੋਗ ਪਾਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਪਿੰਡ ਲਈ, ਸਾਨੂੰ ਪਿੰਡ ਨੇ ਚੁਣਿਆ ਸਰਬਸੰਮਤੀ ਨਾਲ, ਸਾਡੇ ਤੇ ਮਾਣ ਕਰਕੇ ਹੀ ਚੁਣਿਆ ਵਾ, ਪਰ ਅਸੀਂ ਜਿਹੜੀ ਹੈ ਵੀ ਇਹ ਕੰਮ ਪੂਰੀ ਹੈ ਨਾ ਵੀ ਆਪਦੀ ਕਹਿੰਦੇ ਹੁੰਦੇ ਮਿਹਨਤ ਲਗਨ ਦੇ ਨਾਲ ਕਰਾਂਗੇ ਹੈ ਨਾ। ਕਿ ਹੋਰਾਂ ਸਰਪੰਚਾਂ ਦਾ ਪਤਾ ਹੀ ਆ ਆਪਾਂ ਨੂੰ ਹੈ ਨਾ, ਸਰਪੰਚੀ ਆਉਂਦੀ ਆ, ਗ੍ਰਾਂਟਾਂ ਆਉਂਦੀਆਂ ਤੇ ਖਾ ਜਾਂਦੇ ਆ, ਪਰ ਆਪਾਂ ਨੂੰ ਪਤਾ ਹੀ ਆ ਕਿ ਇਹ ਪਰਿਵਾਰ ਬਾਰੇ ਵੀ ਇੱਦਾਂ ਦਾ ਕੋਈ ਪਰਿਵਾਰ ਦੇ ਵਿੱਚ ਇਹ ਨਹੀਂ ਹੈਗਾ ਹੈ ਨਾ। ਸੋ ਵਾਹਿਗੁਰੂ ਨੇ ਇਹਨਾਂ ਨੂੰ ਬਹੁਤ ਦਿੱਤਾ ਵਾ। ਤੇ ਸੋ ਇਹਨਾਂ ਨੇ ਉਦੋਂ ਕਿਹਾ ਸੀ ਕਿ ਅਸੀਂ ਜੋ ਵੀ ਕੰਮ ਕਰਾਂਗੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ, ਇਹ ਨਹੀਂ ਵੀ ਸਾਨੂੰ ਸਰਪੰਚ ਬਣਾ ਦਿੱਤਾ ਤੇ ਬਸ ਗੱਲ ਖਤਮ ਹੈ ਨਾ, ਵੀ ਅਸੀਂ ਕੋਈ ਵੀ ਕੰਮ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੈ ਨਾ। ਤੇ ਜੋ ਉਹਨਾਂ ਦੇ ਪਹਿਲਾਂ ਵਲੋਗ ਦੇਖਦੇ ਆ ਉਹਨਾਂ ਨੂੰ ਤਾਂ ਪਤਾ ਹੀ ਆ ਹੈ ਨਾ। ਤੇ ਸੋ ਲੋਕ ਕੰਮ ਕਰਨ ਵੀ ਨਹੀਂ ਦਿੰਦੇ ਗੇ ਹੈ ਨਾ। ਸੋ ਹੁਣ ਗ੍ਰਾਂਟ ਆਈ ਸੀ ਉਹਨਾਂ ਦੀ, ਉਹਨਾਂ ਨੇ ਆਪਣੇ ਪਿੰਡ ਦੇ ਛੱਪੜ ਦੀ ਸਫਾਈ ਕੀਤੀ ਆ, ਜਿੱਥੇ ਵੀ ਉਹਨਾਂ ਆਪਾਂ ਨੂੰ ਪਤਾ ਹੀ ਹੈ ਕਿ ਛੱਪੜਾਂ ਦੇ ਵਿੱਚ ਲੋਕਾਂ ਦਾ ਸਾਰੇ ਗੰਨਾ ਗੰਦੇ ਨਾਲਿਆਂ ਦਾ ਪਾਣੀ ਜਾਂਦਾ ਹੈ ਨਾ, ਲੋਕ ਕੂੜਾ ਕਰਕਟ ਬਹੁਤ ਸੁੱਟਦੇ ਆ, ਨਹੀਂ ਹਟਦੇ ਗੇ ਹੈ ਨਾ। ਸੋ ਉਹਨਾਂ ਨੂੰ ਗ੍ਰਾਂਟ ਆਈ ਸੀ ਤੇ ਸੋ ਉਹਨਾਂ ਨੇ ਗ੍ਰਾਂਟ ਆਪਦੀ ਛੱਪੜ ਦੇ ਵਾਸਤੇ ਉਹਨਾਂ ਨੇ ਵੀ ਸਹੀ ਸਮਝਿਆ। ਤੇ ਇੱਕ ਤੁਸੀਂ ਇੱਕ ਗੱਲ ਵੇਖੋ ਵੀ ਕੋਈ ਵੀ ਸਰਪੰਚ ਹੁੰਦਾ ਪਿੰਡ ਦਾ ਹੈ ਨਾ, ਜਦੋਂ ਉਹਨੂੰ ਗ੍ਰਾਂਟ ਆਉਂਦੀ ਆ ਤੇ ਉਹ ਵੀ ਲੇਬਰ ਤੋਂ ਹੀ ਕੰਮ ਕਰਵਾਇਆ ਜਾਂਦਾ ਵਾ, ਵੀ ਆਪ ਸਰਪੰਚ ਕੋਈ ਨਹੀਂ ਵੇਖਿਆ ਵੀ ਕੰਮ ਕਰਦਾ ਹੋਊਗਾ। ਸੋ ਇਹਨਾਂ ਦਾ ਪਹਿਲਾ ਪਰਿਵਾਰ ਹੀ ਦੇਖਿਆ ਵਾ ਮੈਂ ਆਪਣੀ ਲਾਈਫ ਦੇ ਵਿੱਚ ਵੀ ਜਿਹੜਾ ਪਰਿਵਾਰ ਖੁਦ ਆ ਫੈਮਿਲੀ ਮੈਂਬਰ ਨਾਲ ਖੁਦ ਲੱਗੇ ਹੋਏ ਆ ਪਿੰਡ ਦਾ ਕੰਮ ਕਰਨ ਵਾਸਤੇ ਹੈ ਨਾ। ਸੋ ਬਹੁਤ ਜਾਣੇ ਲੋਕ ਇਸ ਚੀਜ਼ ਨੂੰ ਨੈਗੇਟਿਵਿਟੀ ਵਿੱਚ ਵੀ ਲੈ ਰਹੇ ਆ ਹੈ ਨਾ, ਤੇ ਬਹੁਤ ਚਾ ਸਾਰੇ ਜਾਣੇ ਵੀ ਵਧੀਆ ਵੀ ਬੋਲ ਰਹੇ ਆ। ਤੇ ਕਿਸੇ ਨੇ ਮੈਂ ਕਮੈਂਟ ਕੀਤਾ ਕਿ ਜਿੰਨਾ ਤੁਹਾਡੇ ਕੋਲ ਪੈਸਾ, ਤੁਹਾਨੂੰ ਸਰਕਾਰ ਤਾਂ ਪੈਸਾ ਮੰਗਣ ਦੀ ਲੋੜ ਹੀ ਨਹੀਂ ਪਿੰਡ ਸਵਾਰਨ ਲਈ, ਬਹੁਤਾ ਨਹੀਂ ਤਾਂ ਘੱਟੋ ਘੱਟ ਕੋ ਕਰੋੜ ਰੁਪਈਆ ਮਹੀਨੇ ਦਾ ਆਉਂਦਾ। ਤੁਹਾਡੇ ਚੈਨਲ ਦੀ ਗਿਣਤੀ ਤੇ ਵਿਊਜ਼ ਲਾਈਕਸ ਦੇ ਹਿਸਾਬ ਨਾਲ ਸਰਕਾਰ ਨੂੰ ਕਿਸੇ ਗਰੀਬ ਪਿੰਡਾਂ ਦੀ ਮਦਦ ਕਰਨ ਦਿਓ, ਤੁਸੀਂ ਆਪਣੇ ਪੱਲਿਓ ਹੱਲਾ ਮਾਰ ਕੇ ਪਿੰਡ ਸਵਾਰੋ ਪਲੀਜ਼ ਹੈ ਨਾ। ਤੇ ਫਿਰ ਕਿਤੇ ਉਹ ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚਲੋ ਆਪਾਂ ਬਾਅਦ ਵਿੱਚ ਗੱਲ ਕਰਾਂਗੇ ਹੈ ਨਾ। ਫਿਰ ਉਹਨਾਂ ਨੇ ਲਿਖਿਆ ਕਿ ਨਾ ਨਾ ਅੰਕਲ ਜੀ, ਵਹਿਮ ਨਹੀਂ ਆ, ਘਰ ਬਾਰ ਲੋੜ ਤੇ ਬੇਲੋੜੇ ਖਰਚਿਆਂ ਤੋਂ ਸਭ ਪਤਾ ਲੱਗਦਾ ਹੁੰਦਾ, ਪਰ ਇਹਦੇ 'ਚ ਤੁਸੀਂ ਕਸੂਰਵਾਰ ਥੋੜ੍ਹਾ ਹੋ, ਤਰੱਕੀ ਹੋਣੀ ਤਾਂ ਵਧੀਆ ਗੱਲ ਹੁੰਦੀ ਆ, ਪਰ ਜ਼ਰੂਰੀ ਹੈ ਆਪਣਾ ਪੁਰਾਣਾ ਵੇਲਾ ਯਾਦ ਕਰਕੇ ਲੋੜਵੰਦ ਤੇ ਨਿਰਸਵਾਰਥ ਮਦਦ ਕਰਨੀ ਜ਼ਰੂਰੀ ਹੈ ਹੈ ਨਾ। ਤੇ ਲੋਕੀ ਬਹੁਤ ਮਤਲਬ ਕਿ ਬੋਲ ਰਹੇ ਆ ਚੰਗਾ ਮਾੜਾ।
ਇਹ ਕਹਿੰਦੇ ਨੀ ਨਿਰਸਵਾਰਥ ਮਦਦ ਕਰਕੇ ਕਦੀ ਨਹੀਂ ਲੱਗਦਾ ਤੁਹਾਡੇ ਕਿ ਸਾਡੇ ਜੁੱਤੀਆਂ ਪਈਆਂ ਮਦਦ ਕਰਕੇ ਬਦਲੇ 'ਚ ਜਦ ਅਸੀਂ ਪ੍ਰਸ਼ੰਸਾ ਚਾਹੁੰਦੇ ਹਾਂ ਤਾਂ ਉਹ ਮਦਦ ਨਹੀਂ, ਸ਼ੋਹਰਤ ਦੀ ਭੁੱਖ ਬਣ ਜਾਂਦੀ ਹੈ। ਸੋ ਨੇਕੀ ਕਰ ਤੇ ਖੂਹ 'ਚ ਸੁੱਟ, ਹਨਾ। ਲੋਕ ਵੇਖੋ ਹੁਣ ਕਿੱਥੋਂ ਦੀ ਗੱਲ ਕਿੱਥੇ ਲੈ ਕੇ ਜਾ ਰਹੇ ਆ, ਹਨਾ। ਤੇ ਆਪਾਂ ਤੁਹਾਨੂੰ ਦੱਸ ਦਈਏ ਵੀ ਇਹ ਵਹਿਮ ਹੀ ਆ ਵੀ ਕਰੋੜਾਂ ਰੁਪਈਆ ਆਉਂਦਾ ਮਹੀਨੇ ਦਾ, ਹਨਾ। ਇਹ ਵਹਿਮ ਹੀ ਹੁੰਦਾ ਬਹੁਤ ਵੱਡਾ, ਹਨਾ। ਕਿ ਜੇ ਉਹ ਕੰਮ ਉਹਨਾਂ ਨੂੰ ਗ੍ਰਾਂਟ ਆਈ ਆ ਤਾਂ ਉਹ ਕੰਮ ਕਰ ਰਹੇ ਆ, ਉਹ ਚੱਲ ਚਾਹੇ ਆਪਣੇ ਪੱਲਿਓਂ ਕਰਨ ਚਾਹੇ ਗ੍ਰਾਂਟ ਦਾ ਕਰਨ, ਕੰਮ ਤਾਂ ਉਹ ਕਰ ਰਹੇ ਆ ਨਾ। ਪਰ ਆਪਾਂ ਨੂੰ ਕੋਈ ਹੱਕ ਨਹੀਂ ਹੁੰਦਾ ਵੀ ਐਵੇਂ ਕਿਸੇ ਨੂੰ ਬੋਲਣ ਦਾ। ਕੋਈ ਪਿੰਡ ਦਾ ਇੱਦਾਂ ਦਾ ਸਰਪੰਚ ਨਹੀਂ ਹੁੰਦਾ ਵੀ ਜਿਹੜਾ ਉਹ ਆਪਦੇ ਪੱਲਿਓਂ ਕਰੂਗਾ, ਠੀਕ ਹੈ ਜੀ। ਇਹ ਵਹਿਮ ਹੀ ਹੁੰਦਾ। ਤੇ ਨਾਲ ਹੀ ਆਏ ਆ ਵੀ ਉਹਨਾਂ ਨੇ ਲੋੜਵੰਦ ਦੀ ਬਹੁਤ ਜ਼ਿਆਦਾ ਮਦਦ ਕੀਤੀ ਆ, ਤੇ ਜਦੋਂ ਫਿਰ ਲੋੜਵੰਦਾਂ ਦੇ ਫਿਰ ਮਦਦ ਕਰਕੇ ਵੀ ਜੁੱਤੀਆਂ ਹੀ ਪੈਣੀਆਂ, ਫਿਰ ਇਹੋ ਜਿਹੀ ਮਦਦ ਕੀਤੀ ਦਾ ਵੀ ਕੋਈ ਫਾਇਦਾ ਨਹੀਂ ਗਾ, ਹਨਾ। ਸੋ ਹੁਣ ਉਹ ਪਿੱਛੇ ਹੀ ਹਟ ਗਏ ਆ। ਸੋ ਵਲੌਗ ਵੀਡੀਓ ਉਹਨਾਂ ਨੇ ਕੋਈ ਨਹੀਂ ਮਦਦ ਕਰਦੇ ਆ, ਹੁਣ ਵੀ ਕਰਦੇ ਆ ਤੇ ਕਰਦੇ ਹੀ ਰਹਿਣਗੇ, ਪਰ ਹੁਣ ਉਹ ਵੀਡੀਓ ਮਤਲਬ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਕਰਨਗੇ, ਹਨਾ। ਜਿਵੇਂ ਉਹਨਾਂ ਨੇ ਵੀ ਪਹਿਲਾਂ ਸ਼ੇਅਰ ਕੀਤੀਆਂ ਬਹੁਤ ਸਾਰੀਆਂ ਵੀਡੀਓ, ਹਨਾ। ਜਿਵੇਂ ਹੁਣ ਤੁਸੀਂ ਸਿਮਰਨ ਤੇ ਹੀ ਲਾ ਲਓ, ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਸੀਗੀ, ਹਨਾ। ਸੋ ਉਸ ਦੀ ਉਹਨਾਂ ਨੇ ਵੀ ਬਹੁਤ ਮਦਦ ਕੀਤੀ ਜੀ, ਉਹਨਾਂ ਨੂੰ ਵੇਖ ਕੇ ਬਹੁਤ ਜਣਿਆਂ ਨੇ ਮਦਦ ਕੀਤੀ, ਤੇ ਬਾਅਦ ਵਿੱਚ ਕੀ ਹੋਇਆ ਆਪਾਂ ਸਾਰਿਆਂ ਨੂੰ ਪਤਾ ਹੀ ਆ, ਹਨਾ, ਕਿ ਬਾਅਦ ਵਿੱਚ ਜੁੱਤੀਆਂ ਹੀ ਪੈਂਦੀਆਂ ਹੁੰਦੀਆਂ। ਸੋ ਇਸ ਕਰਕੇ ਹੀ ਉਹ ਇਸ ਕੰਮਾਂ ਤੋਂ ਹੁਣ ਥੋੜ੍ਹਾ ਜਿਹਾ ਵੀ ਪਿੱਛੇ ਹਟ ਗਏ ਆ, ਵੀ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਕਰਦੇ। ਜਿਹਨੂੰ ਨੂੰ ਲੱਗਦਾ ਵੀ ਮਦਦ ਦੀ ਲੋੜ ਆ, ਉਹ ਕਰਦੇ ਆ, ਠੀਕ ਹੈ ਜੀ। ਹੁਣ ਪਿੰਡ ਵਿੱਚ ਗ੍ਰਾਂਟ ਆਈ ਆ, ਉਹ ਆਪਣਾ ਕੰਮ ਬਾਖੂਬੀ ਨਿਭਾ ਰਹੇ ਆ। ਸੋ ਆਪਾਂ ਨੂੰ ਜ਼ਿਆਦਾ ਵੀ ਵਿਦਵਾਨ ਬਣਨ ਦੀ ਜ਼ਰੂਰਤ ਨਹੀਂ ਆ, ਠੀਕ ਆ। ਉਹ ਆਪਣੇ ਨਾਲੋਂ ਕਿਤੇ ਜ਼ਿਆਦਾ ਸਿਆਣੇ ਆ। ਜਿੱਥੇ ਆਪਣੀ ਸੋਚ ਖਤਮ ਹੁੰਦੀ ਆ, ਉੱਥੇ ਉਹਨਾਂ ਦੀ ਸ਼ੁਰੂ ਹੁੰਦੀ ਆ। ਸੋ ਇਸ ਕਰਕੇ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ ਜੀ, ਹਨਾ। ਤੇ ਸੋ ਬਹੁਤ ਬਹੁਤ ਮੁਬਾਰਕਾਂ ਜੀ, ਉਹਨਾਂ ਨੇ ਸਰਪੰਚ ਜਿੱਤੀ ਸੀ, ਮਤਲਬ ਕਿ ਉਹਨਾਂ ਨੂੰ ਚਾਹੇ ਜਿੱਤੀ ਹੋਈ ਲਾ ਲਓ, ਹਨਾ, ਚਾਹੇ ਸਰਬਸੰਮਤੀ ਨਾਲ ਬਣਾਇਆ ਸੀ। ਕੁਛ ਨਾ ਕੁਛ ਗੁਣ ਕਰਕੇ ਹੀ ਆਪਾਂ ਕਿਸੇ ਨੂੰ ਸਰਪੰਚ ਚੁਣਿਆ ਜਾਂਦਾ ਵਾ, ਹਨਾ। ਇੰਨੇ ਨਹੀਂ ਤਾਂ ਵੀ ਤਿੰਨ ਚਾਰ ਹਜ਼ਾਰ ਬੰਦੇ 'ਚ, ਪਿੰਡ ਦੇ ਲੋਕਾਂ 'ਚ, ਹਨਾ, ਵੋਟ ਦੇ ਵਿੱਚੋਂ ਇੱਕ ਬੰਦਾ ਚੁਣਨਾ ਕੋਈ ਸੌਖੀ ਗੱਲ ਨਹੀਂ ਹੁੰਦੀ, ਹੈ ਨਾ। ਸੋ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਤਰੱਕੀਆਂ ਦਿੰਦਾ ਰਹੇ, ਹਨਾ। ਤੇ ਜੇ ਉਹ ਉਹਨਾਂ ਦੇ ਇੱਕ ਮੈਂ ਉਹਨਾਂ ਨੇ ਕਿਹਾ ਸੀਗਾ ਕਿ ਵੀ ਤੁਸੀਂ ਵੀ ਬੇਫਜ਼ੂਲ ਖਰਚੇ ਆ, ਉਹਨੂੰ ਉਹ ਕਮਾਈ ਕਰਦੇ ਆ, ਮਿਹਨਤ ਕਰਦੇ ਆ, ਠੀਕ ਹੈ ਜੀ। ਕੋਈ ਬੇਫਜ਼ੂਲ ਨਹੀਂ, ਉਹ ਇੱਦਾਂ ਨਹੀਂ ਹੁੰਦਾ ਵੀ ਪੈਸੇ ਵੀ ਊਂ ਹੀ ਸਿੱਟਦੇ ਫਿਰਦੇ ਆ, ਠੀਕ ਹੈ ਜੀ। ਕੋਈ ਚੀਜ਼ ਬਣਾਉਂਦੇ ਆ, ਉਹ ਆਪਣੇ ਘਰ ਦੀ ਬਣਾਉਂਦੇ ਆ, ਲੋੜਵੰਦ ਚੀਜ਼ ਬਣਾਉਂਦੇ ਆ, ਠੀਕ ਆ। ਉਹ ਕੋਈ ਐਵੇਂ ਆਪਾਂ ਨੂੰ ਕੋਈ ਹੱਕ ਨਹੀਂ ਕਿਸੇ ਨੂੰ ਕਹਿਣ ਦਾ। ਆਪਣੇ ਕੋਲ ਪੈਸਾ ਹੈਗਾ, ਆਪਾਂ ਲੈ ਸਕਦੇ ਆ, ਹਨਾ। ਸੋ ਇੱਦਾਂ ਨਹੀਂ ਕਿਸੇ ਨੂੰ ਬੋਲੀਦਾ ਹੁੰਦਾ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ।